ਗੌਂਡ ਮਹੱਲਾ ਚੌਥਾ। ਐਸਾ ਹਰ ਸੇਵੀਐ ਨਿਤ ਧਿਆਈਐ,
ਫੇਰ ਗਰੀਬ ਨਵਾਜ ਫਰਮਾਉਂਦੇ ਹੈ, ਜੇ ਹਰੀ ਪਰਮੇਸ਼ਰ ਹੈ ਭਾਈ, ਜੋ ਸਰਬ ਕਲਾ ਸਮਰੱਥ ਹੈ, ਨਿਤਾ ਪ੍ਰਤੀ ਉਹਦਾ ਸੇਵਨ ਭਜਨ ਕਰੀਏ, ਸਰੀਰ ਕਰਕੇ ਵੀ Kirtan ਕਰੀਏ ਤੇ ਨਿਤ ਮਨ ਕਰਕੇ ਧਿਆਉਣਾ ਕਰੀਏ।
ਜੋ ਖਿਨ ਮਹਿ ਕਿਲਵਿਖ ਸਭ ਕਰੇ ਬਿਨਾਸਾ।
ਕਿਹਾ ਜਾ ਹਰੀ ਹੈ, ਕਹਿੰਦਾ ਜਿਹੜਾ ਖਿਣ ਵਿੱਚ ਜਿਹੜੇ ਕਿਲਵਿਖ ਪਾਪ ਹੈ, ਬ੍ਰਾਹਮਣ ਕੇਲੀ ਕਾਤ ਸਾਰਿਆਂ ਨੂੰ ਨਾਸ ਕਰ ਦਿੰਦਾ ਹੈ।
ਜੇ ਹਰ ਤਿਆਗ ਅਵਰ ਕੀ ਆਸ ਕੀਜੈ,
ਜੇ ਇਹੋ ਜਿਹੇ ਸਮਰੱਥ ਪਰਮੇਸ਼ਰ ਨੂੰ ਛੱਡ ਕੇ ਹੋਰ ਕਿਸੇ ਦੀ ਆਸ ਕਰੋਗੇ
ਤਾਂ ਹਰ ਨਿਹਫਲ ਸਭ ਘਾਲ ਗਵਾਸਾ।
ਤਾਂ ਹਰੀ ਤੋਂ ਬੇਮੁਖ ਹੋਇਆਂ ਦੀ ਪਰਮੇਸ਼ਰ ਆਪ ਉਹਨਾਂ ਦੀ ਘਾਲ ਜਿਹੜੀ ਕਮਾਈ ਉਹ ਨਿਸਫਲ ਸਾਰੀ ਗਵਾ ਦੇਗਾ, ਫਲ ਨਹੀਂ ਉਹਨੂੰ ਲੱਗੇਗਾ ਮੁਕਤ ਰੂਪ।
ਮੇਰੇ ਮਨ ਹਰ ਸੇਵਿਓ ਸੁਖ ਦਾਤਾ ਸੁਆਮੀ,
ਹੇ ਹੇ ਮੇਰੇ ਮਨਾ, ਹੇ ਮੇਰੇ ਪਿਆਰਿਓ, ਹਰੀ ਨੂੰ ਮਨ ਕਰਕੇ ਸੇਵਿਓ, ਸੁਖਾਂ ਦਾ ਦਾਤਾ ਜੋ ਮਾਲਕ ਹੈ।
ਜਿਸ ਸੇਵਿਐ ਸਭ ਭੁਖ ਲਹਾਸਾ।
ਜਿਸ ਵਾਹਿਗੁਰੂ ਦਾ ਸੇਵਨ ਕਰਨੇ ਕਰਕੇ ਸਾਰੀਆਂ ਆਸਾਂ ਦੀਆਂ ਭੁੱਖਾਂ ਲਹਿ ਜਾਂਦੀਆਂ ਹਨ, ਲਹਾ ਦਿੰਦਾ ਹੈ।
ਮੇਰੇ ਮਨ ਹਰ ਊਪਰ ਕੀਜੈ ਭਰਵਾਸਾ,
ਹੇ ਮੇਰੇ ਮਨਾ, ਅਕਾਲ ਪੁਰਖ ਵਾਹਿਗੁਰੂ ਦੇ ਉੱਪਰ ਭਰੋਸਾ ਰੱਖ।
ਜਹ ਜਾਈਐ ਤਹ ਨਾਲ ਮੇਰਾ ਸੁਆਮੀ।
ਉਹ ਰਹਿੰਦਾ ਕਿੱਥੇ ਜੇ ਪੁੱਛੇ, ਜਿੱਥੇ ਵੀ ਜਾਈਏ ਨਾਲ ਹੈ ਮੇਰਾ ਸਵਾਮੀ ਅੰਤਰਜਾਮੀ।
ਹਰ ਆਪਣੀ ਪੈਜ ਰਖੈ ਜਨ ਦਾਸਾ।
ਆਪ ਦੀ ਜਾਣ ਕੇ ਪੈ ਸੇਵਕਾਂ ਦੀ ਰੱਖਿਆ ਕਰਦਾ ਕਿ ਮੇਰੀ ਪੈਜ ਹੈ ਰੱਖਣੀ ਯੋਗ ਹੈ ਮੈਨੂੰ।
ਰਹਾਉ। ਜੇ ਆਪਣੀ ਬਿਰਥਾ ਕਹੋ ਅਵਰਾ ਪਹਿ,
ਜੇ ਆਪ ਦੀ ਬਿਰਥਾ ਜਿਹੜੀ ਪੀੜਾ ਹੈ, ਹਾਲਤ ਹੈ ਮਨ ਦੀ, ਅਵਰ ਹੋਰ ਪੁਰਖਾਂ ਦੇ ਪਾਸ ਕਹੋਗੇ, ਕੱਢੋਗੇ, ਪ੍ਰਗਟ ਕਰੋਗੇ,
ਤਾਂ ਆਗੈ ਆਪਣੀ ਬਿਰਥਾ ਬਹੁ ਬਹੁਤ ਕਢਾਸਾ।
ਤਾਂ ਅੱਗੋਂ ਆਪਦੀਆਂ ਪੀੜਾਂ ਦੀਆਂ ਜੇ ਰੋਣੇ ਰੋਵੋਗੇ ਨਾ ਕਿ ਬੈਠੇ ਦੁੱਖ ਰੋਨੇ ਆ, ਉਸ ਦੁੱਖ ਦੀਆਂ ਪੰਡਾਂ ਖੁੱਲੀਆਂ ਸੁੱਖ ਨਾ ਨਿਕਲਿਓ ਕੋਏ। ਜੇ ਕਿਸੇ ਕੋਲੇ ਹੋਰ ਨਾ ਕੋਲੇ ਆਪਦੇ ਦੁੱਖ ਰੋਵੋਗੇ, ਕੋਈ ਬਿਰਥਾ ਪੀੜਾ ਦੱਸੋਗੇ, ਉਹ ਅੱਗੋਂ ਬਹੁਤੀਆਂ ਆਪਦੀਆਂ ਮੇਰੇ ਪੁੱਤ ਨਹੀਂ ਆਖੇ ਲੱਗਦਾ, ਮੇਰੇ ਪੋਤੇ ਨਹੀਂ ਆਖੇ ਲੱਗਦੇ, ਆਪਦੀਆਂ ਬਹੁਤੀਆਂ ਪੀੜਾਂ ਕੱਢ ਕੱਢ ਕੇ ਰੱਖ ਦੂਗਾ। ਦੱਸੋ ਸੁੱਖ ਤਾਂ ਨਿਕਲਣਾ ਹੀ ਨਹੀਂ। ਪੀੜਾਂ ਪੀੜਾਂ ਵਾਲਿਆਂ ਦੁਖੀਆਂ ਦੁੱਖ ਹੀ ਰੋਣੇ ਆ ਬਹਿ ਕੇ।
ਆਪਣੀ ਬਿਰਥਾ ਕਹੋ ਹਰ ਆਪਣੇ ਸੁਆਮੀ ਪਹਿ,
ਜੇ ਆਪਣੀ ਬਿਰਥਾ ਹਾਲਤ ਦੱਸਣੀ ਹੈ ਪੀੜਾ, ਤਾਂ ਅਕਾਲ ਪੁਰਖ ਮਾਲਕ ਆਪਣੇ ਦੇ ਪਾਸ ਕਹੋ ਤੁਸੀਂ,
ਜੋ ਤੁਮਰੇ ਦੂਖ ਤਤਕਾਲ ਕਟਾਸਾ।
ਜਿਹੜਾ ਪਰਮੇਸ਼ਰ ਤੁਹਾਡੇ ਦੁੱਖਾਂ ਨੂੰ ਝੱਟ ਹੀ ਕੱਟ ਦੇਵੇਗਾ, ਉਸ ਦੇ ਅੱਗੇ ਫਰਿਆਦ ਕਰਨੀ ਬਣਦੀ ਹੈ। ਜਿਹਦੇ ਅੱਗੇ ਦੁੱਖ ਰੋਈਏ ਉਹ ਦੁੱਖ ਹੀ ਆਪਦੇ ਰੋਵੇ ਤੇ ਪੀੜ ਕੱਢੀ ਤਾਂ ਨਹੀਂ ਨਾ ਜਾਂਦੀ, ਦੁੱਖੀਆਂ ਪੰਡਾਂ ਹੀ ਖੁੱਲ੍ਹ ਆਉਂਦੀਆਂ ਹਨ।
ਸੋ ਐਸਾ ਪ੍ਰਭ ਛੋਡ ਆਪਣੀ ਬਿਰਥਾ ਅਵਰਾ ਪਹਿ ਕਹੀਐ।
ਉਸ ਪ੍ਰਭੂ ਅਕਾਲ ਪੁਰਖ ਨੂੰ ਛੱਡ ਕੇ ਅਵਰ ਹੋਰਨਾਂ ਪੁਰਸ਼ਾਂ ਦੇ ਪਾਸ ਜੇ ਆਪਦੀ ਬਿਰਥਾ ਹਾਲਤ ਨੂੰ ਕਹੀਏ,
ਅਵਰਾ ਪਹਿ ਕਹੈ ਮਨ ਲਾਜ ਮਰਾਸਾ।
ਹੋਰਨਾਂ ਕੋਲੇ ਕਹਿ ਕੇ ਤਾਂ ਇਹ ਮਨਾ ਲੱਜਿਆ ਜੀ ਮਰਨਾ ਹੈ ਨਾ, ਸ਼ਰਮਿੰਦਗੀ ਜੀ ਮਰਨਾ ਹੈ।
ਜੋ ਸੰਸਾਰੈ ਕੇ ਕੁਟੰਬ ਮਿੱਤਰ ਭਾਈ ਦੀਸਹਿ ਮਨ ਮੇਰੇ।
ਹੇ ਮੇਰੇ ਪਿਆਰਿਆ ਮਨਾ, ਜਿਹੜੇ ਸੰਸਾਰ ਦੇ ਪਦਾਰਥਾਂ ਦੇ ਗਸੇ ਹੋਏ, ਕੁਟੰਬ ਇਸਤਰੀ ਤੋਂ ਵਧੇ ਹੋਏ ਜਾਂ ਮਿੱਤਰ ਆਦਿਕ ਤੇ ਭਾਈ ਸਕੇ ਦਿਸਦੇ ਹਨ ਮੇਰੇ ਮਨਾ,
ਤੇ ਸਭ ਆਪਣੇ ਸਵਾਏ ਮਿਲਾਸਾ।
ਇਹ ਸਾਰੇ ਆਪਦੇ ਮਤਲਬ ਨੂੰ ਆ ਕੇ ਮਿਲਦੇ ਐ, ਆਪਦਾ ਪ੍ਰਯੋਜਨ ਸਿੱਧ ਕਰਨ ਵਾਸਤੇ ਆ ਕੇ ਮਿਲਦੇ ਹਨ।
ਜਿਤ ਦਿਨ ਉਨ ਕਾ ਸੁਆਉ ਹੋਏ ਨਾ ਆਵੈ,
ਜਿਸ ਦਿਨ ਉਹਨਾਂ ਦਾ ਤੇਰੇ ਕੋਲੋਂ ਕੋਈ ਪ੍ਰਯੋਜਨ ਸਿੱਧ ਨਾ ਹੋਏ, ਮਤਲਬ ਨਾ ਪੂਰਾ ਕਰ ਸਕੇ ਤੂੰ,
ਤਿਤ ਦਿਨ ਨੇੜੈ ਕੋ ਨਾ ਢੁਕਾਸਾ।
ਉਸ ਦਿਨ ਕੋਈ ਵੀ ਤੇਰੇ ਨੇੜੇ ਨਹੀਂ ਢੁਕੇਗਾ, ਪਾਣੀ ਵੀ ਨਹੀਂ ਤਬ ਤੇਰੀ ਉਹ ਕੋਈ ਪਾਣੀ ਨਾ ਪਾਵੇ ਵਾਲੀ ਹਾਲਤ ਹੋਵੇਗੀ।
ਮਨ ਮੇਰੇ ਆਪਣਾ ਹਰ ਸੇਵ ਦਿਨ ਰਾਤੀ,
ਫਿਰ ਮੇਰੇ ਪਿਆਰੇ ਮਨਾ, ਆਪਣਾ ਪਰਮੇਸ਼ਰ ਹੈ ਹਰੀ, ਉਸਦਾ ਰਾਤ ਦਿਨ ਸੇਵਨ ਭਜਨ ਕਰ।
ਜੋ ਤੁਧ ਉਪਕਰੈ ਦੂਖ ਸੁਖਾਸਾ।
ਜਿਹੜਾ ਤੇਰੀ ਉਪਕਰੈ ਬਾਂਗਰ ਦੀ ਬੋਲੀ ਹੈ, ਉਹ ਉਪਕਰੈ ਨਾ ਸਹਾਇਤਾ ਕਰਨ ਦਾ ਹੈ। ਜਿਹੜਾ ਦੁੱਖ ਤੇ ਸੁੱਖ ਵਿੱਚ ਤੇਰੀ ਸਹਾਇਤਾ ਕਰੇ ਉਹ ਪਰਮੇਸ਼ਰ। ਉਪਕਰੈ ਅੰਮ੍ਰਿਤਸਰ ਜੇ ਪਾਠ ਕਰਦੇ, ਉਹ ਸਮੀਪਤਾ ਕਰੇ ਜਿਹੜਾ ਤੇਰੀ ਦੁੱਖ ਸੁੱਖ ਦੇ ਵਿੱਚ। ਦਮਦਮੇ ਸਾਹਿਬ ਦਾ ਪਾਠ ਉਪਕਰੈ ਬੋਲੀ ਹੋਣੇ ਕਰਕੇ ਹੈ, ਤੇਰੀ ਸਹਾਇਤਾ ਕਰੇ ਦੁੱਖ ਸੁੱਖ ਦੇ ਵਿੱਚ।
ਤਿਸ ਕਾ ਪਰਵਾਸਾ ਕਿਉ ਕੀਜੈ ਮਨ ਮੇਰੇ,
ਹੇ ਮੇਰੇ ਮਨਾ, ਉਹਨਾਂ ਪਦਾਰਥਾਂ ਦਾ, ਉਹਨਾਂ ਸੰਬੰਧੀਆਂ ਦਾ ਕਿਉਂ ਭਰੋਸਾ ਕਰਨਾ ਹੈ
ਜੋ ਅੰਤੀ ਅਵਸਰ ਰਖ ਨਾ ਸਕਾਸਾ।
ਜਿਹੜਾ ਅੰਤ ਦੇ ਅਵਸਰ ਵੇਲੇ ਰੱਖਿਆ ਨਹੀਂ ਕਰ ਸਕਦਾ ਹੈ।
ਹਰ ਜਪ ਮੰਤ ਗੁਰ ਉਪਦੇਸ਼ ਲੈ ਜਪਹੁ,
ਹੇ ਭਾਈ, ਹਰੀ ਦਾ ਜਪ ਜੋ ਹੈ ਗੁਰਮੰਤਰ, ਇਸ ਨੂੰ ਗੁਰਾਂ ਦਾ ਉਪਦੇਸ਼ ਲੈ ਕੇ ਜਪਣਾ ਕਰੋ।
ਤਿਨ ਅੰਤ ਛਡਾਏ ਜਿਨ ਹਰ ਪ੍ਰੀਤ ਚਿਤਾਸਾ।
ਜਿਨ੍ਹਾਂ ਨੇ ਹਰੀ ਨੂੰ ਪ੍ਰੀਤੀ ਨਾਲ ਚੇਤੇ ਕੀਤਾ ਨਾ, ਉਹਨੂੰ ਅੰਤ ਨੂੰ ਮਹਾਰਾਜ ਸਾਨੂੰ ਛੁਡਾ ਲਿਆ ਹੈ। ਜੇ ਛੁੱਟਣਾ ਚਾਹੁੰਦਾ ਤੂੰ ਵੀ ਮਹਾਰਾਜ ਦਾ Simran ਕਰ।
ਜਨ ਨਾਨਕ ਅਨਦਿਨ ਨਾਮ ਜਪਹੁ ਹਰ ਸੰਤਹੁ,
ਸਤਿਗੁਰੂ ਜੀ ਕਹਿੰਦੇ, ਰਾਤ ਨੇ ਇਹ ਹਰੀ ਦੇ ਸੰਤ ਪਿਆਰਿਓ, ਮਹਾਰਾਜ ਦੇ ਨਾਮ ਦਾ ਜਾਪ ਕਰੋ ਗੁਰਸਿੱਖੋ।
ਇਹੋ ਛੂਟਣ ਕਾ ਸਾਚਾ ਭਰਵਾਸਾ।
ਇਹ ਮੁਕਤ ਹੋਣ ਦਾ, ਛੁਟਕਾਰਾ ਪਾਉਣ ਦਾ ਸੱਚਾ ਭਰੋਸਾ ਹੈ। ਇਹ ਨਿਸ਼ਚੈ ਕਰਕੇ ਨਿਹਾਲ ਹੋਵੋ ਆਪ।
ਹਰ ਜਪ ਮੰਤ ਗੁਰ ਉਪਦੇਸ਼ ਲੈ ਜਪਹੁ, ਤਿਨ ਅੰਤ ਛਡਾਏ ਜਿਨ ਹਰ ਪ੍ਰੀਤ ਚਿਤਾਸਾ। ਜਨ ਨਾਨਕ ਅਨਦਿਨ ਨਾਮ ਜਪਹੁ ਹਰ ਸੰਤਹੁ, ਇਹੋ ਛੂਟਣ ਕਾ ਸਾਚਾ ਭਰਵਾਸਾ।
ਇਹ ਛੁੱਟਣ ਕਾ ਸਾਚਾ ਭਰਵਾਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਂਡ ਮਹੱਲਾ ਚੌਥਾ। ਹਰ ਸਿਮਰਤ ਸਦਾ ਹੋਈ ਆਨੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਚੌਥੇ ਪਾਤਸ਼ਾਹ ਜੀ ਗੋਂਡ ਰਾਗ ਦੇ ਅੰਦਰ ਵਾਹਿਗੁਰੂ ਦੇ ਵਿੱਚ ਜੁੜਨ ਵਾਸਤੇ ਆਪਾਂ ਨੂੰ ਸਾਰਿਆਂ ਨੂੰ ਕਿਰਪਾ ਕਰਕੇ ਉਪਦੇਸ਼ ਬਖਸ਼ਦੇ ਹੋਏ ਇਸ ਪ੍ਰਕਾਰ ਫਰਮਾਉਂਦੇ ਹਨ।
ਹਰ ਸਿਮਰਤ ਸਦਾ ਹੋਈ ਆਨੰਦ।
ਹੇ ਭਾਈ, ਹਰੀ ਅਕਾਲ ਪੁਰਖ ਦਾ Simran ਕਰਨੇ ਕਰਕੇ ਜੋ ਕਦੇ ਨਾਸ ਨਾ ਹੋਵੇ, ਐਸਾ ਆਨੰਦ ਸਦਾ ਦਾ ਸਦਾ ਸੁਖ ਪ੍ਰਾਪਤ ਹੁੰਦਾ ਹੈ।
ਸੁਖ ਅੰਤਰ ਸ਼ਾਂਤ ਸੀਤਲ ਮਨ ਆਪਣਾ।
ਸੁਖ ਸਰੂਪ ਪਰਮੇਸ਼ਰ ਦਾ ਨਾਮ ਜਦੋਂ ਅੰਦਰ ਆ ਜਾਂਦਾ ਹੈ, ਉਸ ਵੇਲੇ ਸੁਖ ਅੰਤ
ਸੁਖ ਅੰਤਰ ਸ਼ਾਂਤ ਸੀਤਲ ਮਨ ਆਪਣਾ।
ਫਿਰ ਸ਼ਾਂਤ ਸਰੂਪ ਦੇ ਪ੍ਰਾਪਤੀ ਕਰਕੇ ਸੀਤਲ ਮਨ ਹੋ ਜਾਂਦਾ ਹੈ। ਆਪਣਾ ਸਰੀਰ ਕਰਕੇ ਵੀ ਵਿਕਾਰਾਂ ਵੱਲੋਂ ਸ਼ਾਂਤ ਹੋ ਜਾਈਦਾ ਹੈ, ਮਨ ਕਰਕੇ ਵੀ ਵਿਕਾਰਾਂ ਵੱਲੋਂ ਸ਼ਾਂਤੀ ਪ੍ਰਾਪਤ ਹੁੰਦੀ ਹੈ। ਸੁਖ ਸ਼ਾਂਤਲ ਸੁਖ
ਸੁਖ ਅੰਤਰ ਸ਼ਾਂਤ ਸੀਤਲ ਮਨ ਆਪਣਾ।
ਸੁਖ ਸਰੂਪ ਜਦੋਂ ਅੰਦਰ ਨਾਮ ਵਸ ਜਾਂਦਾ ਹੈ, ਉਦੋਂ ਸ਼ਾਂਤੀ ਤੇ ਸੁਖ ਆਪਣਾ ਮਨ ਹੋ ਜਾਂਦਾ ਸ਼ਾਂਤ ਤੇ ਸੁਖ ਦੇ ਸਹਿਤ।
ਜੈਸੇ ਸਖਤ ਸੂਰ ਬਹੁ ਜਲਤਾ।
ਜਿਵੇਂ ਸਾਧ ਸੰਗਤ ਜੀ ਸੂਰਜ ਦੀ ਕਿਰਨਾਂ ਦੀ ਸ਼ਕਤੀ ਦੇ ਨਾਲ ਹਾੜ ਜੇਠ ਦੇ ਮਹੀਨੇ ਵਿੱਚ ਸ਼ਕਤੀ ਕਰਕੇ ਸਖਤ ਨਾ ਰੇਤੇ ਦਾ ਹੈ। ਰੇਤਾ ਜਿਸ ਪ੍ਰਕਾਰ ਸਿਕਤਾ ਨਾ ਰੇਤੇ ਦਾ ਹੁੰਦਾ ਹੈ, ਰੇਤਾ ਜਿਸ ਪ੍ਰਕਾਰ ਬਹੁਤ ਸਾਰਾ ਤਪਣ ਲੱਗ ਜਾਂਦਾ ਹੈ, ਪੈਰ ਨਹੀਂ ਰੱਖੇ ਜਾਂਦੇ ਰੇਤੇ ਵਿੱਚ।
ਗੁਰ ਸਸ ਦੇਖੇ ਲਹਿ ਜਾਏ ਸਭ ਤਪਨਾ।
ਜਦੋਂ ਸੂਰਜ ਛਿਪ ਜਾਵੇ, ਸੂ ਚੰਦਰਮਾ ਚੜ੍ਹ ਜਾਵੇ, ਉਦੋਂ ਸਾਰੀ ਸੂਰਜ ਦੀ ਜਿਹੜੀ ਤਪਸ਼ ਹੈ ਉਹ ਸਾਰੀ ਲਹਿ ਜਾਂਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਅਗਿਆਨ ਰੂਪੀ ਸੂਰਜ ਕਰਕੇ, ਰਾਗ ਦ੍ਵੇਸ਼ ਰੂਪੀ ਕਿਰਨਾਂ ਕਰਕੇ ਸਖਤ ਰੇਤੇ ਦੀ ਨਿਆਈ ਮਨ ਜਿਹੜਾ ਹੈ ਜੀਆਂ ਦਾ, ਇਹ ਬਹੁਤ ਸਾਰਾ ਤਪ ਜਾਂਦਾ, ਈਰਖਾ ਵਿੱਚ, ਕ੍ਰੋਧ ਵਿੱਚ, ਤ੍ਰਿਸ਼ਨਾ ਵਿੱਚ ਸੜਨ ਲੱਗ ਜਾਂਦਾ, ਮੱਚਣ ਲੱਗ ਜਾਂਦਾ ਹੈ।
ਗੁਰ ਸਸ ਦੇਖੇ ਲਹਿ ਜਾਏ ਸਭ ਤਪਨਾ।
ਸਤਿਗੁਰੂ ਮਹਾਰਾਜ ਸਾਹਿਬ ਚੰਦਰਮਾ ਦੀ ਨਿਆਈ ਹਨ। ਜਦੋਂ ਗੁਰੂ ਸਾਹਿਬ ਦੇ ਦਰਸ਼ਨ ਵੇਖੀਏ, ਇਹੋ ਰੇਤੇ ਵਰਗਾ ਤਪਿਆ ਹੋਇਆ ਜਿਹੜਾ ਮਨ ਹੈ, ਇਹਦੀ ਸਾਰੀ ਤਪਸ਼ ਲਹਿ ਜਾਂਦੀ ਹੈ, ਈਰਖਾ ਮਿਟ ਜਾਂਦੀ ਹੈ, ਸ਼ਾਂਤੀ ਆ ਜਾਂਦੀ ਹੈ, ਤ੍ਰਿਸ਼ਨਾ ਦੀ ਤਪਸ਼ ਹਟ ਜਾਂਦੀ ਹੈ। ਇਹੋ ਜਿਹੇ ਗੁਰੂ ਸ਼ਾਂਤ ਸਰੂਪ ਹਨ।
ਮੇਰੇ ਮਨ ਅਨ ਦਿਨ ਧਿਆਏ, ਨਾਮ ਹਰ ਜਪਨਾ।
ਹੇ ਮੇਰੇ ਪਿਆਰੇ ਮਨਾ, ਰਾਤ ਦਿਨ ਮਨ ਕਰਕੇ ਹੇ ਪਿਆਰਿਆ ਧਿਆਇਆ ਕਰ ਮਹਾਰਾਜ ਦੇ ਨਾਮ ਨੂੰ ਤੇ ਬਾਣੀ ਕਰਕੇ ਵਾਹਿਗੁਰੂ ਦੇ ਨਾਮ ਦਾ ਜਪਣਾ ਕਰਿਆ ਕਰ।
ਜਹਾਂ ਕਹਾਂ ਤੁਝ ਰਾਖੈ ਸਭ ਠਾਈ।
ਮੇਰਾ ਪਿਆਰਾ ਹੈ ਜਾਂ ਜਿੱਥੇ ਕਿੱਥੇ ਵੀ ਲੋਕ ਪਰਲੋਕ ਵਿੱਚ ਵੀ ਸਾਰੀਆਂ ਥਾਵਾਂ 'ਚੋਂ ਪਰਮੇਸ਼ਰ ਤੇਰੀ ਰੱਖਿਆ ਕਰੇਗਾ।
ਸੋ ਐਸਾ ਹਰ ਸੋ ਐਸਾ ਪ੍ਰਭ ਸੇਵ ਸਦਾ ਤੂੰ ਆਪਣਾ।
ਸੋ ਤਤਪਦ ਦਾ ਲੱਖ ਹਰ ਸਰੂਪ ਜੋ ਪਰਮੇਸ਼ਰ ਹੈ, ਆਪਣਾ ਆਤਮਾ ਜਾਣ ਕਰਕੇ ਸਦਾ ਤੂੰ ਸੇਵਨ ਕਰੋ, ਆਪਣਾ ਹੈ ਬਗਾਨਾ ਨਹੀਂ ਹੈ, ਪਰਾਇਆ ਨਾ ਮੰਨਣਾ ਕਰ।
ਰਹਾਉ। ਜਾ ਮਹਿ ਸਭ ਨਿਧਾਨ, ਸੋ ਹਰ ਜਪ ਮਨ ਮੇਰੇ।
ਜਿਸ ਮਹਾਰਾਜ ਦੇ ਨਾਮ 'ਚ ਸਾਰੇ ਨੌ ਨਿਧੀਆਂ, ਅਠਾਰਾਂ ਸਿੱਧੀਆਂ, ਰਿੱਧੀਆਂ ਆਦਿਕਾਂ ਦੇ ਖਜ਼ਾਨੇ ਹਨ, ਉਹ ਪਰਮੇਸ਼ਰ ਦੇ ਨਾਮ ਦਾ ਜਾਪ ਕਰ ਹੇ ਮੇਰੇ ਪਿਆਰੇ ਮਨ।
ਗੁਰਮੁਖ ਖੋਜ ਲਹੋ ਹਰ ਰਤਨਾ।
ਗੁਰਮੁਖਾਂ ਦੀ ਸੰਗਤ ਕਰਕੇ ਹਰੀ ਰੂਪੀ ਰਤਨ ਨੂੰ ਅੰਤঃਕਰਨ ਦਾ ਜੋ ਸਾਖੀ ਰੂਪ ਪ੍ਰਕਾਸ਼ ਦਾ ਰੂਪ ਹੈ, ਉਸ ਨੂੰ ਮਹਾਤਮਾ ਦੁਆਰਾ ਬ੍ਰਹਮਾ ਕਾਲ ਬਿਰਤੀ ਕਰਕੇ ਖੋਜ ਲਓ, ਭਾਲ ਲਓ।
ਜਿਨ ਹਰ ਧਿਆਇਆ ਤਿਨ ਹਰ ਪਾਇਆ ਮੇਰਾ ਸੁਆਮੀ।
ਜਿਨ੍ਹਾਂ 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 ਨੇ ਹਰੀ ਮੇਰੇ ਸੁਆਮੀ ਨੂੰ ਧਿਆਇਆ ਹੈ, ਉਹਨਾਂ ਉਹਨਾਂ ਨੇ ਵਾਹਿਗੁਰੂ ਦੇ ਆਨੰਦ ਨੂੰ ਪ੍ਰਾਪਤ ਕੀਤਾ ਹੈ।
ਤਿਨ ਕੇ ਚਰਨ ਮਲਹੁ ਹਰ ਦਸਨਾ।
ਉਹਨਾਂ ਦੇ ਭਾਈ ਚਰਨਾਂ ਨੂੰ ਮਲਣਾ ਕਰੋ ਜਿਹੜੇ ਹਰੀ ਨੂੰ ਦੱਸਣ ਵਾਲੇ ਹਨ। ਵਾਹਿਗੁਰੂ ਦੇ ਦੱਸਣ ਵਾਲਿਆਂ ਦੇ ਚਰਨਾਂ ਨੂੰ ਮਲਣਾ ਕਰੋ, ਚਾਹੇ ਚਰਨ ਚਾਪੀ ਕਰੋ, ਤਿਨ ਕੇ ਚਰਨ ਮਲੋ।
ਹਰ ਦਸਨਾ।
ਜਿਨ੍ਹਾਂ ਨੇ ਹਰੀ ਦੇ ਤਾਈਂ ਦੱਸਣਾ ਕੀਤਾ ਹੈ, ਦੱਸਣਾ ਨਾਮ ਹੱਥਾਂ ਦਾ ਹੈ, ਹੱਥਾਂ ਦੇ ਨਾਲ ਉਹਨਾਂ ਦੇ ਚਰਨ ਚਾਪੀ ਕਰਨਾ ਕਰੋ। ਹਰ ਦੱਸਣਾ ਹਰੇਕ ਦੇ ਤਾਈਂ, ਹਰੇਕ ਪਿਆਰਿਆਂ ਦੇ ਦੱਸਣਾ ਨਾਮ ਦਾਸ ਬਣ ਕੇ ਉਹਨਾਂ ਦੇ ਚਰਨਾਂ ਕਮਲਾਂ ਨੂੰ ਮਲਣਾ ਕਰੋ, ਦਾਸ ਬਣ ਕੇ ਜੋ ਦੱਸਣ ਵਾਲੇ ਹੈ, ਮਨ ਬੁੱਧ ਰੂਪੀ ਹੱਥਾਂ ਨਾਲ ਧਿਆਨ ਨਾਲ।
ਸ਼ਬਦ ਪਛਾਣ ਰਾਮ ਰਸ ਪਾਵਹੁ।
ਸ਼ਬਦ ਦੀ ਪਛਾਣ ਕਰਕੇ ਰਾਮ ਦੇ ਰਸ ਪ੍ਰੇਮ ਨੂੰ ਪਛਾਣਨਾ ਪ੍ਰਾਪਤ ਕਰੋ।
ਉਹ ਊਤਮ ਸੰਤ ਭਇਓ ਵੱਡ ਵੱਡਨਾ।
ਉਹ ਜਿਹੜੇ ਉੱਤਮ ਹਨਗੇ ਸਾਰੇ ਦੁਨੀਆ 'ਚ, ਉਹਨਾਂ 'ਚੋਂ ਸਾਰਿਆਂ 'ਚ ਉੱਤਮ ਮਹਾਤਮਾ ਬਣ ਗਿਆ। ਵੱਡੇ ਜੋ ਬ੍ਰਹਮਾ ਆਦਿਕ ਇੰਦਰ ਆਦਿਕ ਹਨ, ਸਾਰਿਆਂ ਤੋਂ ਵੱਡਣਾ ਉਹਨਾਂ ਨੂੰ ਵਡਿਆਈ ਪ੍ਰਾਪਤ ਹੋਈ, ਉਹ ਵੱਡਾ ਹੈ, ਸਭ ਤੋਂ ਉੱਚਾ, ਸਭ ਤੋਂ ਸੁੱਚਾ ਹੈ।
ਤਿਸ ਜਨ ਕੀ ਵਡਿਆਈ ਹਰ ਆਪ ਵਧਾਈ।
ਉਸ ਪ੍ਰੇਮੀ ਜਨ ਦੀ ਜਿਹੜੀ ਵਡਿਆਈ ਹੈ, ਉਹ ਪਰਮੇਸ਼ਰ ਨੇ ਆਪ ਵਧਾਉਣਾ ਕੀਤੀ ਹੈ।
ਉਹ ਘਟੈ ਨਾ ਕਿਸੈ ਕੀ ਘਟਾਈ।
ਉਹ ਭਾਈ ਕਿਸੇ ਦੀ ਘਟਾਈ ਹੋਈ ਘਟ ਨਹੀਂ ਸਕਦੀ, ਜੋ ਮਹਾਰਾਜ ਦੇ ਪਿਆਰਿਆਂ ਦੀ ਵਡਿਆਈ ਵਾਹਿਗੁਰੂ ਨੇ ਆਪ ਬਖਸ਼ੀ ਹੈ।
ਇਕ ਤਿਲ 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 ਨਾ।
ਇੱਕ ਤਿਲ ਜਿਹਨਾਂ ਚੋਂ ਵੀ ਸਾਧ ਸੰਗਤ ਜੀ, ਇੱਕ ਤਿਲ ਵਿੱਚੋਂ ਬਾਲਕ ਅਵਸਥਾ 'ਚ ਵੀ ਨਹੀਂ ਘਟਦੀ, ਇੱਕ ਤਿਲ ਵਿੱਚੋਂ ਜਵਾਨੀ 'ਚ ਵੀ ਨਹੀਂ ਘਟਦੀ, ਇੱਕ ਤਿਲ ਜਿੰਨੀ ਬਿਰਧ ਅਵਸਥਾ 'ਚ ਵੀ ਨਹੀਂ ਘਟਦੀ।
ਐਸੀ ਉਹਨਾਂ ਦੀ ਵਡਿਆਈ ਹੈ, ਤਿਲ ਜਿੰਨੀ ਵੀ ਘਟਦੀ ਨਹੀਂ ਹੈ। ਇੱਕ ਤਿਲ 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 ਨਾ, ਇਸੇ ਪ੍ਰਕਾਰ ਇੱਕ ਤਿਲ ਮਾਤਰ ਵੀ ਉਹਨਾਂ ਦੀ ਵਡਿਆਈ ਸਾਧ ਸੰਗਤ ਜੀ ਜਿਹੜੀ ਹੈ, ਇਹ ਕਿਸੇ ਦੇ ਪਾਸੋਂ ਘਟਦੀ ਨਹੀਂ ਹੈ। ਉਹਨਾਂ ਦੀ ਮਨ ਕਰਕੇ ਵੀ ਕੋਈ ਘਟਾ ਨਹੀਂ ਸਕਦਾ, ਬਾਣੀ ਕਰਕੇ ਕਹਿ ਕੇ ਵੀ ਨਹੀਂ ਘਟਾ ਸਕਦਾ, ਸਰੀਰ ਕਰਕੇ ਵੀ ਤਿਲ ਜਿੰਨੀ ਉਹਨਾਂ ਦੀ ਮਹਿਮਾ ਨਹੀਂ ਘਟਾ ਸਕਦਾ। ਜਾਂ ਉਹਨਾਂ ਦੀ ਮਹਿਮਾ ਜਿਹੜੀ ਤਿਲ ਜਿੰਨੀ ਵੀ ਹੈ, ਉਹ ਕਿਸੇ ਦੇ ਪਾਸੋਂ ਤਿਲਕਾਉਣ ਵਾਲਾ ਜਿਹੜਾ ਆਦਮੀ ਹੈ ਨਾ, ਉਸ ਮਹਿਮਾ ਨੂੰ ਕਿਸੇ ਪ੍ਰਕਾਰ ਤਿਲਕਾ ਕੇ ਘਟਾ ਨਹੀਂ ਸਕਦਾ ਹੈ ਤਿਲ ਜਿੰਨੀ ਵੀ।
ਜਿਸ ਤੇ ਸੁਖ ਪਾਵਹਿ ਮਨ ਮੇਰੇ,
ਹੇ ਮੇਰੇ ਪਿਆਰੇ ਮਨਾ, ਜਿਸ ਵਾਹਿਗੁਰੂ ਦੇ ਨਾਮ ਕਰਕੇ ਤੂੰ ਸੁਖ ਸਰੂਪ ਨੂੰ ਪਾ ਲਵੇਂ,
ਸੋ ਸਦਾ ਧਿਆਏ ਨਿਤ ਕਰ ਜੁਰਨਾ।
ਤੂੰ ਉਸ ਨੂੰ ਸਦਾ ਧਿਆਇਆ ਕਰ ਹੱਥ ਜੋੜ ਕਰਕੇ ਮਹਾਰਾਜ ਨੂੰ, ਨਿਤਾ ਪ੍ਰਤੀ ਜੁੜਨਾ ਕਰ, ਉਸ ਵਿੱਚ ਲਿਵ ਲਾ ਕੇ, ਤੇ ਜੁਲਣਾ ਚੱਲਣਾ ਕਰ। ਪੰਜਾਬੀ ਬੋਲੀ ਜਿਵੇਂ ਲਹਿੰਦੇ ਪੰਜਾਬ ਦੀ ਜੁਲਣਾ ਨਾਲ ਚੱਲਣਾ ਝੰਗੀਆਂ ਦੀ ਬੋਲੀ ਹੈ, ਇਸ ਪ੍ਰਕਾਰ ਨਿਤਾ ਪ੍ਰਤੀ ਜੁਲਣਾ ਕਰ, ਚੱਲਣਾ ਕਰ, ਉਸ ਪਾਸੇ ਹੱਥ ਜੋੜ ਕੇ ਉਸ ਦੇ ਵਿੱਚ ਜੁੜਨਾ ਕਰ, ਮਨ ਬੁੱਧ ਨੂੰ ਜੋੜ ਕਰਕੇ ਜੁੜਨਾ ਕਰ।
ਜਨ ਨਾਨਕ ਕਉ ਹਰ ਦਾਨ ਇਕ ਦੀਜੈ,
ਸਤਿਗੁਰੂ ਦੇ ਮਹਾਰਾਜ ਸਾਹਿਬ ਜੀ ਆਪਾਂ ਨੂੰ ਜਾਚ ਦੱਸਦੇ ਹਨ, ਇਉਂ ਅਰਦਾਸ ਕਰੋ, ਹੇ ਵਾਹਿਗੁਰੂ ਸਾਨੂੰ ਜਨਾਂ ਨੂੰ ਸਤਿਗੁਰੂ ਜੀ ਕਹਿੰਦੇ ਇੱਕ ਇਹ ਦਾਨ ਬਖਸ਼ ਦਿਓ।
ਨਿਤ ਵਸਹਿ ਹਿਰਦੈ ਹਰੀ ਮੋਹਿ ਚਰਨਾ।
ਹੇ ਕਰਤਾਰ, ਮੇਰੇ ਹਿਰਦੇ ਚ ਆਪਦੇ ਚਰਨ ਹਰ ਵਕਤ ਨਿਤ ਵਸਦੇ ਰਿਹਾ ਕਰਨ, ਐਸੀ ਬਖਸ਼ਿਸ਼ ਕਰੋ ਸਾਡੇ ਉੱਤੇ।